गुरु प्यारी सात संगत जी गज के फतेह बुलाओ वाहगुरू जी का खालसा वाहगुरू जी की फतेह अज आप उस धरती से बैठे हैं जिथे सच्चे पातशाह गुरु तेग बहादुर साहब जी ने छब्बीस साल नौ महीने तेरह दिन तप किया आओ धरती है जिथे आप ਹਰ ਸਾਲ ਇਕੱਠੇ ਹੁੰਨੇ ਆ ਹਰ ਸਾਲ ਮੇਲੇ ਲੱਗਦੇ ਆ ਵਿਚਾਰਾਂ ਕਰਦੇ ਆ ਇਤਿਹਾਸ ਨੂੰ ਯਾਦ ਕਰਦੇ ਆ ਕੌਮ ਦੇ ਵਿੱਚ ਕਿਹੜੇ ਬਹਾਦਰ ਸਨ ਉਹਨਾਂ ਨੇ ਕੀ ਕੀ ਬਹਾਦਰੀ ਦੇ ਕੰਮ ਕੀਤੇ ਕਿੰਨਾਂ ਨੇ ਸ਼ਹਾਦਤਾਂ ਦਿੱਤੀਆਂ ਕਿਵੇਂ ਕੌਮ ਨੂੰ ਚੜ੍ਹਦੀ ਕਲਾ 'ਵਨ ਵਾਸਤੇ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ ਆਪਾਂ ਆਪਣੀ ਕੌਮ ਦਾ ਇਤਿਹਾਸ ਵੀ ਆਪਣੀਆਂ ਜਥੇਬੰਦੀਆਂ ਦਾ ਵੀ ਇਤਿਹਾਸ ਹਰ ਸਾਲ ਅਸੀਂ ਆਪ ਉਹਨਾਂ ਦੀ ਜ਼ਿਕਰ ਕਰਦੇ ਆਂ ਲਗਾਤਾਰ ਕਿੰਨੇ ਸਾਲ ਹੋ ਗਏ ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਕਿ ਆਪਣੀ ਕੌਮ ਵਿੱਚ ਜਿਹੜਾ ਜਜ਼ਬਾ ਸੀ ਜਿਹੜਾ ਕੌਮ ਬਣਾਈ ਗਈ ਸੀ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਜਿਹੜੀ ਬਣਾਈ ਗਈ ਸੀ ਇਨਸਾਫ ਦਿਲਉਣ ਵਾਸਤੇ ਜਿਹੜੀ ਬਣਾਈ ਗਈ ਸੀ ਰੱਖਿਆ ਕਰਨ ਵਾਸਤੇ ਉਸ ਕੌਮ ਵਿੱਚ ਬੰਡੀਆਂ ਪੈਣ ਲੱਗੀਆਂ ਲੋਕੀ ਤਾਕਤਾਂ ਨੇ ਦੇਖਿਆ ਕਿ ਸਿੱਖ ਧਰਮ ਨੂੰ ਜੇ ਕਮਜ਼ੋਰ ਕਰਨਾ ਹੈ ਉਹਨਾਂ ਦੀਆਂ ਜਥੇਬੰਦੀਆਂ ਨੂੰ ਖਤਮ ਕਰ ਦਿਓ ਉਹਨਾਂ ਦੀ ਲੀਡਰਸ਼ਿਪ ਨੂੰ ਖਤਮ ਕਰ ਦਿਓ ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਆਂ ਏਜੰਸੀਆਂ ਲੱਗੀਆਂ ਤਾਕਤਾਂ ਲੱਗੀਆਂ ਇੱਕੋ ਹੀ ਨਿਸ਼ਾਨਾ ਲੈ ਕੇ ਕਿ ਆਪਾਂ ਜਿਹੜੀ ਤਾਕਤ ਦਿੱਥੋਂ ਕੌਮ ਨੂੰ ਮਿਲਦੀ ਹੈ ਉਸ ਤਾਕਤ ਨੂੰ ਕਮਜ਼ੋਰ ਕਰਨਾ ਹੈ ਤੁਸੀਂ ਦੇਖ ਲਓ ਕੀ ਹੋ ਰਿਹਾ ਆਪਣੇ ਨਾਲ ਆਪਣੀ ਕਮਜ਼ੋਰੀ ਕਰਕੇ अपनी ताकत वंडी होने करके हो कि रहा है हम थोड़े गुरु घर भी थोड़े को तो खुश गए मैं पूछना चाहना खालसा जी अपनी ताकत श्री अकाल तख्त साहब की अगुवाई है अपनी ताकत श्रोमणी गुरुद्वारा प्रबंधक कमेटी है अपनी ताकत श्रोमणी अकाली दल है पर अज ताकतों ने यह जो सिख खड़े करते जिन्हों शिखा मंगू पहखा मंगू ਪਰ ਉਹਨਾਂ ਵਿੱਚ ਐਜੀ ਗੱਦਾਰੀ ਹੈ ਜਿਹਦਾ ਨਿਸ਼ਾਨਾ ਇੱਕੋ ਇੱਕ ਹੈ ਸਿੱਖ ਕੌਮ ਦੇ ਖਿਲਾਫ ਚੱਲ ਕੇ ਸਿੱਖ ਕੌਮ ਦੀਆਂ ਸਾਰੀਆਂ ਇੰਸਟੀਟਿਊਸ਼ਨਸ ਨੂੰ ਖਤਮ ਕਰਨਾ ਹੈ ਖਾਲਸਾ ਜੀ ਆਪਾ ਤੱਕ ਤਹਜ਼ੂਰ ਸਾਹਿਬ ਜਾਣੇ ਹਨ ਹਰ ਰੋਜ਼ ਜਥੇ ਜਾਂਦੇ ਹੈ ਉਥੇ ਤੁਹਾਡਾ ਸਿੱਖ ਕੌਮ ਇੰਤਜ਼ਾਮ ਕਰਦੀ ਸੀ ਸਿੱਖ ਕੌਮ ਦੀ ਕਮੇਟੀ ਸੀ ਐਕਟ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ ਤੇ ਅੱਜ ਕੀ ਕਰਤਾ ਉਹ ਐਕਟ ਖਤਮ ਕਰਤਾ ਅੱਜ ਉਥੇ ਚੱਕ ਹਜ਼ੂਰ ਸਾਹਿਬ ਤੇ ਆਰਐਸਐਸ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ ਕਿ ਦੋ ਜਾਗੋਂਗੇ ਅੱਜ ਉਹ ਫੈਸਲਾ ਕਰਨਗੇ ਉਥੋਂ ਦੀ ਮਰਿਆਦਾ ਕੀ ਹੋਊਗੀ ਉਥੇ ਕਿਵੇਂ ਰੋਜ਼ ਦੀ ਮਰਿਆਦਾ ਜਲੂਗੀ ਕੌਣ ਕੀਰਤਨ ਕਰੂਗਾ ਕਿਹੜਾ ਕੀਰਤਨ ਹੋਊਗਾ ਉਵੇਂ ਹੀ ਤਖਤ ਪਤਨਾ ਸਾਹਿਬ ਤੇ ਐਕਟ ਬਦਲ ਦਿੱਤਾ ਇਹਨਾਂ ਨੇ ਦਿੱਲੀ ਗੁਰਦੁਆਰਾ ਕਮੇਟੀ ਜਿਹੜੀ ਅਕਾਲੀ ਦਲ ਨੇ ਸੰਘਰਸ਼ ਕਰਕੇ ਮੋਰਚੇ ਲਾ ਕੇ ਅਕਾਲੀ ਦਲ ਦੇ ਵਰਕਰਾਂ ਨੇ ਦਿੱਲੀ ਜਾ ਕੇ ਮੈਨੂੰ ਲੱਗਦਾ ਬਹੁਤ ਸਟੇਜ ਲੀਡਰ ਬੈਠੇ ਹੋਣੇ ਆ ਜਿਨ੍ਹਾਂ ਦੇ ਬਜ਼ੁਰਗਾਂ ਨੇ ਆਪ ਜਾਂ ਤੁਹਾਡੇ ਵਿੱਚ ਹੀ ਹੋਣੇ ਜਿਨ੍ਹਾਂ ਨੇ ਉੱਥੇ ਸਾਲੋਂ ਸਾਲ ਜੇਲ੍ਹਾਂ ਕੱਟੀਆਂ ਦੇ ਗੁਰੂ ਘਰਾਂ ਨੂੰ ਆਜ਼ਾਦ ਮਹੰਤਾਂ ਤੋਂ ਕਰਾ ਕੇ ਇਸ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਤੇ ਅੱਜ ਪ੍ਰਧਾਨ ਬੀਜੇਪੀ ਦਾ ਕਮੇਟੀ ਬੀਜੇਪੀ ਦੀ ਜੈਜੇਕਰ ਬੀਜੇਪੀ ਦੀ ਅੱਜ ਉੱਥੇ ਆਪਣੀ ਮਰੈਦਾ ਬਦਲ ਲੱਗੇ ਤੁਸੀਂ ਹੈਰਾਨ ਰਹੇ ਜਾਓਗੇ ਜਿਹੜਾ ਕੋਈ ਮੋਦੀ ਸਰਕਾਰ ਦੇ ਖਿਲਾਫ ਕੋਈ ਧਰਨਾ ਦਿੰਦਾ ਜੰਤਰ ਮੰਤਰ ਪਹਿਲੇ ਗੁਰੂ ਘਰ ਤੋਂ ਜਿਹੜਾ ਵੀ ਆਉਂਦਾ ਸੀ ਉਹਨੂੰ ਲੰਗਰ ਜਾਂਦਾ ਸੀ ਹੁਣ ਉਹ ਲੰਗਰ ਵੀ ਬੰਦ ਕਰ ਦਿੱਤਾ ਐਗੀਆਂ ਚੀਜ਼ਾਂ ਹੋਣ ਲੱਗੀਆਂ ਤੇ ਹੁਣ ਜਿਹੜੀ ਬਚਿਆ ਸੀ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਬਚੀ ਸੀ ਉਹਨੂੰ ਵੀ ਤੋੜ ਕੇ ਹਰਿਆਣਾ ਲੱਗ ਬਣਾਤਾ ਤੇ ਹਰਿਆਣੇ ਦੀ ਕਮੇਟੀ ਵਿੱਚ ਤੁਸੀਂ ਦੇਖਿਆ ਜਿਵੇਂ ਖੇਰੇ ਸਾਹਿਬ ਨੇ ਜ਼ਿਕਰ ਕੀਤਾ ਉਹ ਲੋਕ ਆ ਗਏ ਆ ਜਿਹੜੇ ਕੌਮ ਦੇ ਗद्दार ਹੈ ਦਾदूवाल ਵਰਗੇ ਆ ਸਾਰੇ ਜਸਵੀਰ ਸਿੰਘ ਰੋਡੇ ਵਰਗੇ ਆ ਉਹ ਤਾਕਤਾਂ ਜੇ ਆਪਾਂ ਪਛਾਣ ਨਹੀਂ ਰਹੇ ਆਪਾਂ ਦੇਖ ਨਹੀਂ ਰਹੇ ਉਹ ਪੰਥ ਨਹੀਂ ਉਹ ਪੰਥ ਦੇ ਗद्दार ਹੈ ਤੁਸੀਂ ਹਰਾਨ ਦੇਖੋ ਪੁੱਛੋ ਆਪਣੇ ਜਿਹੜੇ ਕਿਸਾਨ ਵੀਰ ਆਪਣੇ ਭੈਣ ਭਰਾ ਜਿਹੜੇ ਬਾਰਡਰ ਤੇ ਬੈਠੇ ਸੀ ਉਹਨਾਂ ਨੂੰ ਪਹਿਲੇ ਆਪਣੇ ਟਾਈਮ ਟਾਈਮ ਤੇ ਆਪਣਾ ਗੁਰੂ ਘਰਾਂ ਤੋਂ ਸੇਵਾ ਜਾਂਦੀ ਸੀ ਤੇ ਐਗਤੀ ਜਿਹੜੇ ਬਾਰਡਰ ਤੇ ਬੈਠਿਆ ਆਪਣੇ ਹਰਿਆਣੇ ਦੇ ਬਾਰਡਰ ਤੇ ਉੱਥੇ ਜਿਹੜੀ ਪੁਲਿਸ ਹਰਿਆਣੇ ਦੀ ਹੈ ਉਹ ਗੁਰੂ ਘਰਾਂ ਚ ਹਰਿਆਣੇ ਚ ਰਹਿਰੀ ਹੈ ਤੇ ਉੱਥੋਂ ਸੇਵਾ ਉਹਨਾਂ ਨੂੰ ਆ ਰਹੀ ਹੈ ਕਿਉਂ ਕਿਉਂਕਿ ਹੁਣ ਉਹਨਾਂ ਦਾ ਕਾਜ ਹੈ ਪਰ ਬਚਿਆ ਕੀ ਹੈ ਤੁਹਾਡੇ ਕੋਲ ਹਲੇ ਵੀ ਲੜੀ ਜਾਉਂਗੇ ਹਲੇ ਵੀ ਪਛਾਣੋਂਗੇ ਨਹੀਂ ਜਿਹੜਾ ਆਉਂਦਾ ਹੈ ਕਹਿੰਦਾ ਮੈਂ ਪੰਥ ਹੈ ਜਿਹੜਾ ਆਉਂਦਾ ਹੈ ਕਹਿੰਦਾ ਮੈਂ ਪੰਥ ਹੈ ਪੰਥ ਦੀ ਇੱਕੋ ਇੱਕ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ ਜੇ ਆਪਾਂ ਉਸ ਜਥੇਬੰਦੀ ਨੂੰ ਪੰਥ ਨਹੀਂ ਸਮਝਦੇ ਤੇ ਫਿਰ ਤੁਹਾਡੇ ਕੋਈ ਬਚਾ ਨਹੀਂ ਹੈ ਦੇਖੋ 103 ਸਾਲ ਪੁਰਾਣੀ ਪਾਰਟੀ ਹੈ 103 ਸਾਲ ਸੇਵਾ ਕਰਦੀ ਰਹੀ ਹੈ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਕਾਲੀ ਦਲ ਬਣਾਇਆ ਹੀ ਅਸਲੀ ਅਸਲੀ ਕਿ ਆਪਣੀ ਕੌਮ ਦੀ ਇੱਕ ਫੌਜ ਜਾਈਦੀ ਹੈ ਦੇਖੋ ਜਦੋਂ ਤੱਕ ਤੁਸੀਂ ਤਾਕਤ ਰੱਖੀ ਸ਼੍ਰੋਮਣੀ ਕਾਲੀ ਦਲ ਨੂੰ ਦਿੰਦੇ ਰਹੇ ਕਿਸੇ ਦੀ ਹਿੰਮਤ ਨਹੀਂ ਸੀ ਕਿ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲ ਦੇਣ ਕਿਸੇ ਦੀ ਹਿੰਮਤ ਨਹੀਂ ਸੀ ਪੱਟਾ ਸਾਹਿਬ ਦੇ ਤਖਤ ਦੀ ਐਟ ਬਦਲ ਦੇਣ ਕਿਸੇ ਦੀ ਹਿੰਮਤ ਨਹੀਂ ਸੀ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋ ਕਾਬਜ ਹੋ ਜਾਏ ਕਿਸੇ ਦੀ ਹਿੰਮਤ ਨਹੀਂ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਦੇ ਆਪ ਆਪਣੀ ਕਮਜ਼ੋਰੀ ਕਰਕੇ ਆਪਾਂ ਇੱਕ ਦੂਜੇ ਨਹੀਂ ਗੱਲਾਂ ਚਾ ਕੇ ਸੋਸ਼ਲ ਮੀਡੀਆ ਦੇਖ ਕੇ ਜਿਨਾਂ ਨੂੰ ਸਿੱਖੀ ਬਾਰੇ ਪਤਾ ਹੀ ਨਹੀਂ ਉਹਨੂੰ ਆਪਾਂ ਸਿੱਖ ਸਮਝ ਲੈਣੇ ਆ ਉਹਦੀ ਗਵਾਹੀ ਚਾਉਣੇ ਆ ਤੁਸੀਂ ਕੁਰਬਾਨੀਆਂ ਦੀ ਗੱਲ ਕਰਨੀ ਹੈ ਕੁਰਬਾਨੀਆਂ ਉਹ ਨਹੀਂ ਕਿ ਮੈਂ ਤੱਕ ਗਰਮ ਨਾਰੇ ਲਾਦਾ ਮੈਂ ਕੁਰਬਾਨੀ ਉਹ ਨਹੀਂ ਕਿ ਆਪਣੀ ਕੌਮ ਨੂੰ ਮਰਵਾਦਾ ਲੀਡਰ ਉਹ ਹੈ ਜਿਹੜੀ ਕੌਮ ਨੂੰ ਬਚਾਉਂਦਾ ਹੈ ਕੌਮ ਦੀ ਤਰੱਕੀ ਕਰਾਉਂਦਾ ਹੈ ਕੌਮ ਦੀ ਜਵਾਨੀ ਨੂੰ ਬਚਾਉਂਦਾ ਹੈ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦਾ ਉਹ ਹੁੰਦਾ ਕੌਮ ਦਾ ਲੀਡਰ ਅੱਗ ਲਾਉਣੀ ਬੜੀ ਸੌਖੀ ਹੈ ਲੋਕਾਂ ਨੂੰ ਮਰਵਾਉਣਾ ਬੜਾ ਸੁੱਖ ਹੈ ਨਾਰਾ ਦੇ ਦਾਂਗੇ ਨੌਜਵਾਨ ਬੱਚੇ ਬੱਚੇ ਮਰ ਜਾਣਗੇ ਆਪਣੇ ਬੱਚੇ ਨਹੀਂ ਉਹ ਮਰਵਾਉਣਗੇ ਉਹ ਆ ਆ ਪਿੱਛੇ ਰਹਿਣਗੇ ਆਈ ਹੋ ਰਿਆ ਅੱਜ ਅੱਜ ਤੁਸੀਂ ਜਿਹੜੀ ਅੱਜ ਦੇਖ ਰਹੇ ਹੋ ਅੱਜ ਇਜ਼ਰਾਈਲ ਤੇ ਤੇ ਪੈਲੇਸਟਾਈਨ ਦੇ ਵਿੱਚ ਜਿਹੜੀ ਜੰਗ ਚੱਲ ਰਹੀ ਹੈ ਪੈਲੇਸਟਾਈਨ ਦੇ ਵਿੱਚ ਵੀ ਇੱਕ ਅਜੇ ਲੋਕ ਸੀ ਜਿਹੜੇ ਫੋਕੇ ਨਾਰੇ ਦਿੰਦੇ ਸੀ ਜਿਹਦੇ ਜਥੇਬੰਦੀ ਦਾ ਹਮਾਸ ਸੀ ਕੀ ਕੀਤਾ ਉਹਨੂੰ ਪਤਾ ਹੈ ਕਿ ਉਹ ਦੇਸ਼ ਇਜ਼ਰਾਈਲ ਤਕੜਾ ਹੈ ਜਾਣ ਕੇ ਅੱਗ ਲਾਤੀ ਹਮਾਸ ਵਾਲਿਆਂ ਨੇ ਉੱਥੇ ਜਾ ਕੇ 300 400 ਲੋਕ ਮਾਰ ਦਿੱਤੇ ਆਪ ਟਨਲਾਂ 'ਚ ਭੱਜ ਗਏ ਤੇ ਸਾਰੀ ਕੌਮ ਉੱਥੋਂ ਪੈਲੈਸਟਾਈਨ ਦੀ ਮਰਵਾ ਦਿੱਤੀ ਜੇ ਤੁਸੀਂ ਕੁਰਬਾਨੀਆਂ ਦੇਖਣੀਆਂ ਨੇ ਆਪਣੇ ਭਾਈ ਗੁਰਦੀਪ ਸਿੰਘ ਖੇੜਾ ਸਾਹਿਬ ਬੈਠੇ ਆ ਕਿਤੇ ਕਿਹਾ ਇਹਨਾਂ ਨੇ ਕਿ ਮੈਨੂੰ ਛਡਾਓ ਕਿਤੇ ਕਿਹਾ 34 ਸਾਲ ਹੋ ਗਏ ਘਰ-ਬਾਰ ਛੱਡੇ ਨੂੰ ਇਹਨਾਂ ਨੇ ਆਪਣੇ ਕੋਈ ਜ਼ਮੀਨ ਖਾਤਰ ਨਹੀਂ ਕੁਰਬਾਨੀ ਦਿੱਤੀ ਇਹਨਾਂ ਨੇ ਆਪਣੇ ਕੋਈ ਪੈਸੇ ਕਰਕੇ ਨਹੀਂ ਕੀਤੀ ਇਹਨਾਂ ਨੇ ਕੌਮ ਦੇ ਜਜ਼ਬਾਤਾ ਕਰਕੇ 84 ਦੇ ਅੰਦਰ ਜੋ ਕਤਲਿਆਮ ਹੋਏ ਜੋ ਟੈਂਕਾਂ-ਤੋਪਾਂ ਅਦਰਬਾਰ ਸਾਹਿਬ ਦੇ ਹਮਲੇ ਹੋਏ ਉਹਨਾਂ ਕਰਕੇ ਇੰਨਾ ਦੀ ਇਮੋਸ਼ਨਸ ਜਾਗੀਆਂ 34 ਸਾਲ ਤੇ ਅੱਜ ਸਾਲ ਹੋ ਗਿਆ ਸਵਾ ਸਾਲ ਤੇ ਕਹਿੰਦੇ ਛਡਾਓ ਸਾਨੂੰ ਸਾਨੂੰ ਐਮਪੀ ਬਣਾ ਕੇ ਛਡਾਓ ਤੁਹਾਨੂੰ ਐਵੇਂ ਛਡਾਓ ਇੱਥੇ ਬੈਠੇ ਹੋਣੇ ਸੀਨੀਅਰ ਲੀਡਰ ਜਿਨ੍ਹਾਂ ਨੇ ਮੰਨ ਲਓ ਸਾਰਿਆਂ ਦੇ ਐਨਐਸਏ ਲੱਗੀ ਹੈ ਮੰਨ ਲੱਗਦਾ ਅਕਾਲੀ ਦਲ ਦੇ ਬਾਦਲ ਸਾਹਿਬ ਨੂੰ 16 ਸਾਲ ਐਨਐਸਏ ਚ ਰੱਖਿਆ 16 ਸਾਲਾਂ ਚ ਇੱਕ ਦਿਨ ਵੀ ਬਾਦਲ ਸਾਹਿਬ ਨੇ ਕਿਹਾ ਕਿ ਮੈਨੂੰ ਛੱਡ ਦਿਓ ਮੈਨੂੰ ਯਾਦ ਆ ਮੇਰੀ ਭੈਣ ਦਾ ਵਿਆਹ ਸੀ ਬਾਦਲ ਸਾਹਿਬ ਨੂੰ ਕਹਿੰਦੇ ਤੁਸੀਂ ਜ਼ਮਾਨਤ ਆਪਣਾ ਪਰੋਲ ਮੰਗ ਲਓ ਬਾਦਲ ਸਾਹਿਬ ਕਹਿੰਦੇ ਨਹੀਂ ਸ੍ਰੋਮਣੀ ਕਾਲੀ ਦਲ ਦਾ ਇਤਿਹਾਸ ਹੈ ਨਾ ਅਸੀਂ ਜ਼ਮਾਨਤ ਮੰਗੀ ਹੈ ਕਿਤੇ ਨਾ ਅਸੀਂ ਪਰੋਲ ਮੰਗੀ ਹੈ ਬਾਦਲ ਸਾਹਿਬ ਨੇ ਕਿਹਾ ਮੇਰੀ ਬੇਟੀ ਦਾ ਵਿਆਹ ਕੌਮ ਕਰੂਗੀ ਆ ਤਾਂ ਕਾਲੀ ਦਲਾ ਥੋੜਾ ਕਿਉਂ ਮਰੋਣਿਆ ਪੰਜਾਬ ਨੂੰ ਕਿ ਦੇ ਇੱਕ ਦੁੱਖ ਲੱਗਦਾ ਮੈਨੂੰ ਦਰਦ ਆਉਂਦਾ ਜਦੋਂ ਮੈਂ ਦੇਖਦਾ ਕਿ ਲੋਕੀ ਆਪਣੀ ਅੱਖਾਂ ਮੀਚੀ ਬੈਠੇ ਐ ਉਦੋਂ ਜਾਗੋਂਗੇ ਜਦੋਂ ਸਾਰਾ ਕੁਝ ਤਬਾਹ ਹੋ ਗਿਆ ਆ ਦੇਖੋ ਪੰਜਾਬ ਆਪਣਾ ਕੀ ਹਾਲ ਕਰਤਾ ਅਸ 10 ਸਾਲ ਹੋ ਗਏ 7 ਸਾਲ 5 ਸਾਲ ਕੈਪਟਨ ਆ ਹੁਣ ਝਾੜੂ ਵਾਲੇ ਕੈਪਟਨ ਨੇ ਵੀ ਗਰੰਟੀਆਂ ਦੇਤੀਆਂ ਮਗਰ ਲੱਗ ਗਏ ਝਾੜੂ ਵਾਲੇ ਆਏ ਮਗਰ ਲੱਗ ਗਏ ਹੁਣ ਦੱਸੋ ਕੀ ਹਾਲ ਹੈ ਕਿਤੇ ਸੜਕ ਬਣੀ ਦੇਖੀ ਐ ਕਿਤੇ ਤੁਹਾਡੇ ਪਿੰਡ ਚ ਗਲੀ ਬਣੀ ਦੇਖੀ ਐ ਕਿਸੇ ਨੂੰ ਕੋਈ ਟਿਊਬਵਲ ਕਨੈਕਸ਼ਨ ਮਿਲਿਆ ਕਿਸੇ ਕੋਈ ਖਾਲ ਬਣਿਆ ਕੋਈ ਕਿਸੇ ਨੇ ਬਾਹ ਫੜੀ ਐ ਆ ਜਿੱਥੇ ਤੁਸੀਂ ਅੱਜ ਬੈਠੇ ਹੋ ਪਵਿੱਤਰ ਧਰਤੀ ਇੱਥੋਂ ਤੁਸੀਂ ਪਿੰਡ ਜਾਓਗੇ ਇੱਥੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਜਾਓਗੇ ਇੱਥੋਂ ਬਠਿੰਡੇ ਚਲੇ ਜਾਓ ਉੱਥੋਂ ਪਠਾਨਕੋਟ ਚਲੇ ਜਾਓ ਇੱਥੋਂ ਤੁਸੀਂ ਚੰਡੀਗੜ੍ਹ ਚਲੇ ਜਾਓ ਜੇ ਸੜਕ ਤੇ ਜਾਓਗੇ ਉਹ ਸੜਕ ਬਾਦਲ ਸਾਹਿਬ ਦੇ ਕਾਲੀ ਦਲ ਨੇ ਬਣਾਈ ਹੈ ਜੇ ਕੋਈ ਪੁਲ ਦੇਖੋਗੇ ਉਹ ਬਣਾਇਆ ਬਾ ਕਾਲੀ ਦਲ ਨੇ ਹੈ ਜੇ ਚਾਰ ਲੇਨ ਸੜਕਾਂ ਦੇਖੋ ਕਾਲੀ ਦਲ ਨੇ ਬਣਾਈਆਂ ਹੈ ਜੇ ਖੇਤਾਂ ਵਿੱਚ ਟਿਊਬਲ ਦੇਖੋਗੇ ਉਸ ਟਿਊਬਲ ਕਨੈਕਸ਼ਨ ਦੇਣ ਵਾਲਾ ਕਾਲੀ ਦਲ ਹੈ ਉਹਦੇ ਵਿੱਚ ਮੁਫਤ ਬਿਜਲੀ ਪਾਉਣ ਵਾਲਾ ਕਾਲੀ ਦਲ ਹੈ ਜੇ ਕੋਈ ਧਰਮਸ਼ਾਲਾ ਦੇਖੋਗੇ ਬਣਾਉਣ ਵਾਲਾ ਕਾਲੀ ਦਲ ਹੈ ਜੇ ਤੁਹਾਨੂੰ ਆਟਾ ਦਾਲ ਮਿਲਦਾ ਸੀ ਦੇਣ ਵਾਲਾ ਕਾਲੀ ਦਲ ਸ਼ਗਨ ਮਿਲਦਾ ਸੀ ਦੇਣ ਵਾਲਾ ਕਾਲੀ ਦਲ ਪੈਨਸ਼ਨਾਂ ਦੇਣ ਵਾਲਾ ਕਾਲੀ ਦਲ ਲੜਕੀਆਂ ਨੂੰ ਸਾਈਕਲ ਦੇਣ ਵਾਲਾ ਕਾਲੀ ਦਲ ਐਸੀ ਐਸੀ ਪਰਿਵਾਰ ਬੈਠੇ ਐ ਮੈਨੂੰ ਦੱਸੋ ਹੁਣ ਕੋਈ ਤੁਹਾਡੇ ਬੱਚੇ ਕੋਈ ਪੜਾਉਂਦਾ ਐ ਇਸ ਫਰੀ ਆ ਬਾਦਲ ਸਾਹਿਬ ਮੈਨੂੰ ਯਾਦ ਆ ਮੇਰੇ ਕੋਲੇ ਅੰਕੜੇ ਐ 2008 ਵਿੱਚ ਆਪਣੀ ਸਰਕਾਰ ਬਣੀ 7 ਜ ਦੇ ਪਹਿਲੀ ਵਾਰ ਅਸੀਂ ਸੋਚਿਆ ਕਿ ਅਸੀਂ ਆਪਣੇ ਗਰੀਬ ਬੱਚਿਆਂ ਨੂੰ ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਪੜਾਉਣਾ ਹੈ ਸਾਨੂੰ ਪਤਾ ਹੈ ਜੇ ਬੱਚੇ ਪੜ ਜਾਣਗੇ ਆਪਣੇ ਪੈਰਾਂ ਤੇ ਖੜੇ ਹੋ ਜਾਣਗੇ ਅਸੀਂ ਐਸਸੀ ਸਕਾਲਰਸ਼ਿਪ ਸਕੀਮ ਲਿਆਂਦੀ ਤਿਆਰੀ ਕੀਤੀ ਮੇਰੇ ਸਾਹਮਣੇ ਹੈ 2008 ਤਕਰੀਬਨ ਪਹਿਲੇ ਸਾਲ ਨਵਾਂ ਸੀ 3000 ਬੱਚਿਆਂ ਨੂੰ ਅਸੀਂ ਇਕੱਠਾ ਕਰਕੇ ਉਹਨਾਂ ਨੂੰ ਪੜਾਈ ਸ਼ੁਰੂ ਕੀਤੀ ਮੁਫਤ ਅਗਲੇ ਸਾਲ 65000 ਹੋ ਗਿਆ ਤੇ 2017 ਜਦੋਂ ਬੜੇ ਸਰਕਾਰ ਗਈ ਸਾਢੇ 3 ਲੱਖ ਬੱਚਿਆਂ ਨੂੰ ਅਸੀਂ ਮੁਫਤ ਪੜਾਉਂਦੇ ਸੀ ਜਿਹੜਾ ਅੱਜ ਫਿਰ ਤੋਂ ਖਤਮ ਹੋਇਆ ਪਿਆ ਫਿਰ ਕਿਦੋਂ ਕਿਦੋਂ ਆਪਾਂ ਦੇਖਾਂਗੇ ਆਪਣੇ ਕਿਹੜੇ ਅਤੇ ਪਰਾਈ ਕਿਹੜੇ ਆ ਲੁੱਟ ਖੋ ਚੱਲੀ ਜਾਂਦੀ ਹੈ ਗੱਲਾਂ ਚਾਦੰਨੇ ਆ ਅੱਜ ਧਾਮੀ ਸਾਹਿਬ ਨੇ ਜ਼ਿਕਰ ਕੀਤਾ ਬੇਅਦਬੀ ਦੀ ਗੱਲ ਕੀਤੀ 2 ਦਿਨ ਪਹਿਲੇ ਕਪੂਰਥਲਾ ਕਪੂਰਥਲੇ ਇੱਕ ਪਿੰਡ ਵਿੱਚ ਬੇਅਦਬੀ ਹੋਈ ਕੋਈ ਬੋਲਿਆ ਥੋੜੀ ਜਮੀਰ ਜਾਗੀ ਨਹੀਂ ਉਦੋਂ ਕੀ ਮੁੱਖ ਮੰਤਰੀ ਕਿਤੇ ਗਾਇਆ ਕੀ ਪੁਲਿਸ ਨੇ ਦੋਸ਼ੀ ਫੜੇ ਜੂਨ ਦੇ ਮਹੀਨੇ ਵਿੱਚ ਵੀਰ ਬਾਬਾ ਬੁੱਢਾ ਸਾਹਿਬ ਤਰਨਤਾਰਨ ਵਿੱਚ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਮਈ ਦੇ ਮਹੀਨੇ ਵਿੱਚ ਸਮਰਾਲੇ ਦੋ ਜਗ੍ਹਾ ਤੇ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਉਸ ਸੇ ਮਹੀਨੇ ਫਿਰੋਜ਼ਪੁਰ ਵਿੱਚ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਪੁੱਛੋ ਕਿੱਧਰ ਗਏ ਬਦਾਦੂਵਾਲ ਕਿੱਧਰ ਗਏ ਮੰਡ ਵਰਗੇ ਹੁਣ ਨਹੀਂ ਜਾਏਗਾ ਇਹ ਉਹਨਾਂ ਨੂੰ ਅਕਤੂਬਰ ਦੇ ਵਿੱਚ ਜਨਵਰੀ ਦੇ ਵਿੱਚ ਫਗਵਾੜੇ ਬੇਅਦਬੀ ਹੋਈ ਕੋਈ ਨਹੀਂ ਬੋਲਿਆ ਜਨਵਰੀ ਦੇ ਵਿੱਚ ਪੰਜਾਬ ਸਰਕਾਰ ਨੇ ਗੁਰੂ ਨਦੀ ਗੁਰੂ ਘਰ ਵਿੱਚ ਸੁਲਤਾਨ ਪਰਲੋਦੀ ਆਪਣੇ ਪਵਿੱਤਰ ਸਥਾਨ ਵਿੱਚ ਪੁਲਿਸ ਵਾਰਦੀ ਗੋਲੀਆਂ ਚਲਾਦੀਆਂ ਸ਼ਹੀਦ ਕਰਤੇ ਖੰਡਪਾਤ ਸਾਹਿਬ ਖੰਡਿਤ ਕਰਤੇ ਕੋਈ ਬੋਲਿਆ ਮੈਂ ਪਿਛਲੇ 1 ਸਾਲ ਦੀ ਦੱਸ ਰਿਹਾ ਹਾਂ 17 ਜਗ੍ਹਾ ਤੇ ਵੀ 1 ਸਾਲ ਪਿਛਲੇ ਬਿਆਨ ਇਹਦੀ ਐਸੀ ਰਾਜ ਬੇਅਦਬੀ ਹੋਈ ਕੋਈ ਬੋਲਿਆ ਉਦੋਂ ਕਿੱਧਰ ਗਏ ਉਦੋਂ ਕਿੱਧਰ ਗਏ ਜਵਾਜੇ ਕੋਈ ਬੋਲਿਆ ਤੇ ਜੇ ਗਿਆ ਚੋਮਣੀ ਕਾਲੀ ਦਲ ਦੇ ਵਰਕਰ ਗਏ ਲੀਡਰਸ਼ਿਪ ਗਈ ਤੇ ਐਸਜੀਪੀਸੀ ਗਈ ਹਲੇ ਵੀ ਨਹੀਂ ਜੇ ਅਪਾ ਜਾਗਾਂਗੇ ਹਲੇ ਵੀ ਨਹੀਂ ਆਪਾਂ ਪਛਾਣਾਂਗੇ ਫਿਰ ਉਹ ਦਿਨ ਆਊਗਾ ਜਦੋਂ ਆਪਣੇ ਹੱਥੋਂ ਨਿਕਲ ਜਾਣੀ ਆ ਖੇੜ ਖਾਲਸਾ ਜੀ ਆਪਾਂ 1.5% ਬਾਦੀਆਂ 1.5% ਬਾਦੀਆਂ ਆ ਆਪਣਾ ਘਰ ਹੈ ਇੱਥੋਂ ਕਿੱਥੇ ਜਾ ਸਕਦੇ ਹੋ ਤੁਸੀਂ ਕਿੱਥੇ ਜਾ ਸਕਦੇ ਹੋ ਕਿਹੜੇ ਮੁਲਕ ਨੂੰ ਜਾ ਕੇ ਤੁਸੀਂ ਕਹੋਗੇ ਸਾਡਾ ਮੁਲਕ ਹੈ ਆ ਦੇਸ਼ ਆਪਣਾ ਹੈ ਆਪਾਂ ਆ ਦੇਸ਼ ਜਾਨ ਕਰਾਇਆ ਹੈ ਆ ਕੋਈ ਯੂਪੀ ਵਾਲੇ ਨੇ ਯਾਦ ਨਹੀਂ ਕਰਾਇਆ ਦੇਸ਼ ਆ ਕੋਈ ਮਹਾਰਾਸ਼ਟਰ ਵਾਲੇ ਨੇ ਗੁਜਰਾਤ ਗੁਜਰਾਤ ਵਾਲੇ ਨੇ ਯਾਦ ਨਹੀਂ ਕਰਾਇਆ ਜੇ ਦੇਸ਼ ਨੂੰ ਆਜ਼ਾਦ ਕਰਾਇਆ ਜੇ ਫਾਂਸੀ ਤੇ ਚੜੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਅੰਗਰੇਜ਼ਾਂ ਨੇ ਫਾਂਸੀ ਦਿੱਤੀ ਆਪਣੇ ਸਿੱਖ ਭੈਣ ਭਰਾ ਸੀ ਕਾਲਾ ਪਾਣੀ ਦੀ ਜੇਲਾ ਸਿੱਖ ਭੈਣ ਭਰਾ ਸੀ ਜਲਿਆਂਵਾਲਾ ਬਾਗ ਦੀਆਂ ਗੋਲੀਆਂ ਖਾਧੀਆਂ ਸਿੱਖ ਭੈਣ ਭਰਾਵਾਂ ਨੇ ਥੋੜੇ ਹਜ਼ਾਰਾਂ ਪਰਿਵਾਰ ਉੱਥੋਂ ਆਉਂਦੇ ਆਉਂਦੇ ਸ਼ਹੀਦ ਕਰ ਦਿੱਤੇ ਗਏ ਆਪਣੇ ਪਰਿਵਾਰ ਉਧਰ ਜਾਂਦੇ ਸ਼ਹੀਦ ਹੋ ਗਏ ਕਿਤੇ ਕਿਸੇ ਨੇ ਕੋਈ ਬੋਲਿਆ ਦੇਸ਼ ਦੀ ਇਜ਼ਾਦੀ ਦੀ ਗੱਲ ਹੁੰਦੀ ਹੈ ਪਰ ਪੰਜਾਬ ਖਾਲਸਾ ਪੰਥ ਨਾਲ ਧੋਖਾ ਹੁੰਦਾ ਰਹਿੰਦਾ ਹੈ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਜੇ ਤੁਸੀਂ ਨਾ ਜਾਗੇ ਫਿਰ ਨੁਕਸਾਨ ਤੁਹਾਡਾ ਹੋ ਜਾਣਾ ਹੈ ਦੇਖ ਲਓ ਦਿਲੋਂ ਦੇਖੋ ਕਿਹੜਾ ਪੰਥ ਹੈ ਸ਼ਕਲ ਤੋਂ ਨਾਲ ਦੇਖੋ ਸ਼ਕਲ ਤੱਕ ਕੋਈ ਵਰਜੀ ਬਣਾ ਲੈਂਦਾ ਹੈ ਕੁਸ ਭੇਟੀਆਂ ਵੀ ਬਣਾ ਲੈਂਦਾ ਹੈ ਡਰੱਗ ਖਾਣ ਵਾਲਾ ਵੀ ਬਣਾ ਲੂਗਾ ਕਿ ਆਪਾਂ ਉਹਦੇ ਮਗਰ ਲੱਗ ਜਾਗੇ ਲੀਡਰ ਜਿਹੜੇ ਹੁੰਦੇ ਆ ਇੱਕ ਦਿਨ ਚ ਪੈਦਾ ਨਹੀਂ ਹੁੰਦੇ ਜਿਹੜਾ ਲੀਡਰ ਇੱਕ ਦਿਨ ਚ ਬਨਣਾ ਚਾਹੁੰਦਾ ਲੀਡਰ ਸਹੀ ਮੈਨੇ ਤੇ ਉਹ ਤੁਹਾਡੇ ਨਾਲ ਠੱਗੀ ਮਾਰਨਾ ਚਾਹੁੰਦਾ ਸਾਬ ਪ੍ਰਕਾਸ਼ ਸਿੰਘ ਜੀ ਬਾਦਲ ਬ੍ਰਹਮਪਰਾ ਸਾਹਿਬ ਤੋੜਾ ਸਾਹਿਬ ਲੌਂਗਵਾਲ ਸਾਹਿਬ 50 50 ਸਾਲ ਉਹਨਾਂ ਨੇ ਥੋੜੇ ਘਰਾਂ ਚ ਰਹਿ ਕੇ ਥੋੜੇ ਨਾਲ ਖੜ ਕੇ ਮੋਰਚੇ ਲਾ ਕੇ ਧਰਨੇ ਦੇ ਕੇ ਥੋਡੀ ਲੜਾਈ ਲੜ ਕੇ ਉਹ ਲੀਡਰ ਬਣੇ ਆ 15 15 ਸਾਲ ਜੇਲਾਂ ਕਰਕੇ ਤੁਸੀਂ ਇੱਕ ਦਿਨ ਚ ਭਗਵੰਤ ਮਾਨ ਨੂੰ ਲੀਡਰ ਬਣਾਇਆ ਅੱਜ ਦੇਖੋ ਕੀ ਹਾਲਤ ਕਰਤਾ ਪੰਜਾਬ ਦਾ ਇੱਕ ਦਿਨ ਚ ਇੱਕ ਹੋਰ ਮੇਰੇ ਮਿੱਤਰ ਆ ਇੱਥੇ ਹੈਗਾ ਜਿਹੜੇ ਐਮਪੀ ਬਣਾਦਾ ਤੁਸੀਂ ਇੱਕ ਦਿਨ ਚ ਲੀਡਰ ਬਣਾਉਣਾ ਕੋਣ ਹੈ ਨੇ ਹੋ ਗਈ ਮੈਂਚ ਬਦਲ ਜਾਂਦੇ ਆ ਕਾਲੀ ਦਲ ਜਿਹੜੇ ਸਟੈਂਡ ਤੇ ਹੈ ਉਸੇ ਸਟੈਂਡ ਤੇ ਰਹਿ ਐ ਉਸੇ ਹੀ ਸਟੈਂਡ ਤੇ ਰਹੂਗਾ ਸਾਡੇ ਵਾਸਤੇ ਜੇ ਮੈਂ ਧਾਮੀ ਸਾਹਿਬ ਨੇ ਕਿਹਾ ਕੀਤਾ ਆਕਾਲੀ ਪਾਰਟੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੀ ਸੀ ਕਾਲੀ ਪਾਰਟੀ ਕੌਮ ਦੇ ਖਿਲਾਫ ਜੋ ਖੜਾ ਹੁੰਦਾ ਹੈ ਉਹਦੇ ਖਿਲਾਫ ਲੜਨ ਵਾਸਤੇ ਬਣੀ ਸੀ ਕਾਲੀ ਪਾਰਟੀ ਜ਼ੁਲਮ ਦੇ ਖਿਲਾਫ ਲੜੀ ਸੀ ਖੜੀ ਹੋਈ ਹੈ ਕਾਲੀ ਪਾਰਟੀ ਪੰਜਾਬ ਦੀ ਤਰੱਕੀ ਵਾਸਤੇ ਖੜੀ ਹੋਈ ਹੈ ਤਾਈਆਂ ਕਾਲੀ ਸਰਕਾਰ ਦੇ ਅੰਦਰ ਜਦੋਂ ਆਉਂਦੀ ਹੈ ਸਰਕਾਰੀ ਸਰਕਾਰ ਉਦੋਂ ਹੀ ਤਰੱਕੀ ਹੁੰਦੀ ਹੈ ਮੈਂ ਹੁਣ ਵੀ ਲਿਖ ਕੇ ਦੇ ਦਣਾ ਜਿੰਨੇ ਸਾਲ ਮਰਜੀ ਤੁਸੀਂ ਉਹ ਝਾੜੂ ਵਾਲੇ ਕਾਂਗਰਸੀਆਂ ਨੂੰ ਇੱਥੇ ਰੱਖੀ ਰੱਖੋ ਉਹਨੇ ਸਾਲ ਪੰਜਾਬ ਥੱਲੇ ਜਾਂਦਾ ਰਹੂਗਾ ਅੱਜ ਹਾਲਾਤ ਆ ਬਣ ਗਈ ਆਪਣੇ ਜਾ ਕੇ ਦੇਖੋ ਯੂਪੀ ਬਿਹਾਰ ਦੇਖੋ ਕਿੰਨੀ ਤਰੱਕੀ ਹੋ ਰਹੀ ਹੈ ਥੋੜੇ ਹੀ ਦਿਨ ਸਾਲ ਰਹਿ ਗਏ ਯੂਪੀ ਬਿਹਾਰ ਦੇ ਲੋਕ ਇੱਥੇ ਨਹੀਂ ਆਉਣਗੇ ਆਪਣੇ ਸ਼ਾਇਦ ਉਧਰ ਜਾਣ ਲੱਗ ਜਾਣ ਆਪਣੇ ਲੋਕ ਹੁਣ ਘਰ ਘਰ ਛੱਡ ਕੇ ਅਮਰੀਕਾ ਕੈਨੇਡਾ ਭੱਜੇ ਕੋ ਜਾਂਦੇ ਐ ਉੱਥੇ ਕੀ ਕਰ ਰਹੀ ਐ ਉੱਥੇ ਕੋਈ ਝਾੜੂ ਮਾਰ ਰਿਹਾ ਹੈ ਕੋਈ ਬਾਥਰੂਮ ਸਾਫ ਕਰ ਰਿਹਾ ਹੈ ਕੋਈ ਖੇਤਾਂ 'ਚ ਲੱਗਿਆ ਹੈ ਕੋਈ ਕੁਛ ਕੰਮ ਕਰ ਲਿਆ ਕਿਉਂਕਿ ਇੱਥੇ ਸਰਕਾਰਾਂ ਇਹ ਜੀਆਂ ਬਣੀਆਂ ਮੈਂ ਤਾਂ ਕਹਿੰਦਾ ਆਪ ਇਹਨਾਂ ਦੇ ਗੱਲਾਂ ਚ ਆ ਕੇ 10 ਸਾਲ ਦੇ ਬਾਅਦ ਤੁਸੀਂ ਬਾਦਲ ਸਾਹਿਬ ਦੀ ਸਰਕਾਰ ਅਕਾਲੀ ਦਲ ਦੀ ਸਰਕਾਰ ਰੋਕਤੀ ਜੇ ਨਾ ਰੋਕੀ ਹੁੰਦੀ ਅੱਜ ਪੰਜਾਬ ਕਿਤੇ ਨਾ ਕਿਤੇ ਜਾਂਦਾ ਸੀ ਤੁਸੀਂ ਦੇਖੋ ਕਹੇ ਜਾ ਮਾਹੌਲ ਬਣਾਤਾ ਸੀ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਅੱਜ ਜਿਹੜੀਆਂ ਚੀਜ਼ਾਂ ਸ਼ੁਰੂ ਕੀਤੀਆਂ ਸਾਰੀਆਂ ਬੰਦ ਮਜੀਠੀਆ ਸਾਹਿਬ ਨੇ ਜ਼ਿਕਰ ਕੀਤਾ ਸੜਕਾਂ ਦਾ ਆਹ ਸੜਕਾਂ ਮੈਂ ਮਨਜ਼ੂਰ ਕਰਾਈਆਂ ਸੀ ਜਿਹੜੇ ਅੱਜ ਬੰਦ ਕਰਤੀਆਂ ਇਹਨਾਂ ਨੇ ਟੈਂਡਰ ਕੰਪਸ ਕੈਨਸਲ ਕਰ ਦਿੱਤੇ ਆ ਕਹਿੰਦੇ ਸੀ ਉਹਦਾ ਥਰਮਲ ਪਲਾਨ ਬਣਾਈ ਜਾਂਦੇ ਆ ਨਹੀਂ ਬਣਨਗੇ ਅੱਜ ਜਿਹੜੇ ਆਪਾਂ ਨਿੱਗ ਫਾਰ ਰਹੇ ਆ ਅਬ ਪੱਖੇ ਦਾ ਆਪਾਂ ਠੰਡੀ ਹਵਾ ਲੈ ਰਹੇ ਆ ਅਕਾਲੀ ਜਲਦੀ ਦੇਣਾ ਜੇ ਉਹ ਥਰਮਲ ਪਲਾਨ ਨਾ ਬੰਦੇ ਤੁਹਾਡੇ ਕੋਲੇ ਅਸੀਂ ਬਿਜਲੀ ਨਹੀਂ ਹੋਣੀ ਸੀ ਅੱਜ ਜਿਹੜੇ ਸਕੂਲ ਬਣੇ ਆ ਯੂਨੀਵਰਸਟੀਆਂ ਬਣੀਆਂ ਆ ਜਿਹੜੇ ਸਕਾਲਰਸ਼ਿਪਸ ਕੀ ਮੈਂ ਸਾਰਾ ਕੁਝ ਹੀ ਅਕਾਲੀ ਦਲਾ ਕੱਲ ਮੈਂ ਮੈਂ ਗਿੱਦੜਵੇ ਹਲਕੇ ਸੀ ਮੇਰੇ ਨਾਲ ਜਦੋਂ ਮੈਂ ਬੈਠਾ ਇੱਕ ਪਿੰਡ ਦਾ ਬਜ਼ੁਰਗ ਇਕੱਠਾ ਹੋਇਆ ਜਿਹੜਾ ਬਾਦਲ ਸਾਹਿਬ ਗਿੱਦੜਵੇ ਤੋਂ ਇਲੈਕਸ਼ਨ ਲੜਦੇ ਹੁੰਦੇ ਸਨ ਸਭ ਤੋਂ ਸ਼ੁਰੂ ਕੀਤਾ ਉਹਨਾਂ ਨੇ ਸਿਆਸਤ ਗਿੱਦੜਵੇ ਤੋਂ ਮੇਰੇ ਕੋਲੇ ਬਜ਼ੁਰਗ ਆਇਆ 90 ਸਾਲ ਦਾ ਸੀ ਬਾਦਲ ਸਾਹਿਬ ਦਾ ਹਾਣੀ ਸੀ ਮੈਂ ਉਹਨੂੰ ਪੁੱਛਿਆ ਯਾਰ ਮੈਂ ਕਿਹਾ ਬਾਦਲ ਸਾਹਿਬ ਜਦੋਂ ਆਉਂਦੇ ਸੀ ਪਹਿਲੀ ਵਾਰ ਇਲੈਕਸ਼ਨ ਲੜੇ ਉਦੋਂ ਕੀ ਹਾਲਾਤ ਸੀ ਉਹ ਬਜ਼ੁਰਗ ਨੇ ਮਾਈਕ 'ਚ ਕਿਹਾ ਕਹਿੰਦਾ ਜਦੋਂ ਪਹਿਲੀ ਵਾਰ ਇਲੈਕਸ਼ਨ ਲੜੇ ਛੋਟੇ ਹੁੰਦੇ ਸੀ ਬਾਦਲ ਸਾਹਿਬ ਮੈਂ ਵੀ ਛੋਟਾ ਇੱਥੇ ਟਿੱਬੇ ਹੁੰਦੇ ਸੀ ਸਾਡੇ ਕੋਲੇ ਕੋਈ ਦਾਣੇ ਨਹੀਂ ਹੁੰਦੇ ਸੀ ਕੋਈ ਸੜਕ ਨਹੀਂ ਸੀ ਪੀਣ ਵਾਲਾ ਪਾਣੀ ਨਹੀਂ ਹੁੰਦਾ ਸੀ ਬਾਦਲ ਸਾਹਿਬ ਆਏ ਉਹਨਾਂ ਨੇ ਕਸ਼ੀਆਂ ਗੱਡੀਆਂ ਨਹਿਰਾਂ ਗੱਡੀਆਂ ਖਾਲੇ ਬਣਾਏ ਪਾਈਪਿੰਗ ਸਿਸਟਮ ਕੀਤਾ ਸਕੂਲ ਬਣਾਏ ਹਸਪਤਾਲ ਬਣਾਏ ਅੱਜ ਸਾਡੀਆਂ ਕੋਠੀਆਂ ਬਣੀਆਂ ਪਈਆਂ ਕੋਠੀਆਂ ਬਣੀਆਂ ਪਈਆਂ ਮੈਂ ਗਰੀਬ ਮੈਨੂੰ ਮਿਲੇ ਕਹਿਣ ਲੱਗੇ ਸਾਡਾ ਆਟਾ ਦਲ ਬੰਦ ਹੋ ਗਿਆ ਸ਼ਗਨ ਬੰਦ ਹੋ ਗਿਆ ਕੋਈ ਕਰੋ ਕੁਛ ਨਾ ਕੁਛ ਇਹ ਬਾਦਲ ਸਾਹਿਬ ਸਾਨੂੰ ਸਿਹਤ ਬੀਮਾ ਕਰਕੇ ਸਾਡਾ ਮੁਫਤ ਇਲਾਜ ਕਰਾਉਂਦੇ ਸੀ ਹਸਪਤਾਲ 'ਚ ਉਹ ਬੰਦ ਹੋਇਆ ਪਿਆ ਮੈਂ ਕਿਹਾ ਜੀ ਇਹਦਾ ਇੱਕੋ ਇੱਕ ਇਲਾਜ ਹੈ ਜੇ ਤੁਸੀਂ ਮਨ ਬਣਾ ਲਓ ਆਪਣੀ ਪਾਰਟੀ ਨੂੰ ਵਾਪਸ ਲੈ ਕੇ ਆ ਜਾਓ ਇੱਕੋ ਹੀ ਇਲਾਜ ਹੈ ਹੋਰ ਕਿਸੇ ਕੋ ਕੋਈ ਇਲਾਜ ਨਹੀਂ ਹੈ ਆਪਣੇ ਗੁਰੂ ਸਾਹਿਬ ਨੇ ਆਪਾਂ ਨੂੰ ਸਿਧਾਂਤ ਮੀਰੀ ਪੀਰੀ ਦਾ ਇਸ ਲਈ ਦਿੱਤਾ ਸੀ ਕਿ ਕੌਮ ਤਾਂ ਬਚ ਸਕਦੀ ਹੈ ਜੇ ਉਹਦੇ ਕੋਲੇ ਸਿਆਸੀ ਤਾਕਤ ਵੀ ਹੋਵੇ ਪਾਰਟੀ ਹੋਵੇ ਆ ਪਾਰਟੀ ਤੁਸੀਂ ਜਿਹੜੀ 103 ਸਾਲ ਤਕੜੀ ਰੱਖੀ ਉਹਦੇ ਕਰੇ ਕਿਸੇ ਦੀ ਹਿੰਮਤ ਨਹੀਂ ਪਰ ਤੁਹਾਡੇ ਤਰਫ ਝਾਕਦੇ ਅੱਜ ਆਪਾਂ ਪਛਾਣ ਨਹੀਂ ਦੇ ਜਿਹੜੇ ਕੌਮ ਦੇ ਗद्दार ਹੈ ਉਹਨਾਂ ਨੂੰ ਪੰਥ ਕਹਿਣ ਲੱਗੇ ਜਿਹੜੇ ਤੁਹਾਡੇ ਆਪਣੇ ਹੈ ਉਹਨਾਂ ਨੂੰ ਤੁਸੀਂ ਛੱਡ ਪਿੱਛੇ ਛਿਟੀ ਜਾਂਦੇ ਹੋ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਹੈ ਬਚਾ ਲਓ ਪੰਜਾਬ ਨੂੰ ਬਚਾ ਲਓ ਪੰਜਾਬ ਨੂੰ ਪੰਜਾ ਲਓ ਕੌਮ ਨੂੰ ਆਪਣੀ ਕੌਮ ਦੀ ਸ਼ਕਤੀ ਤੁਹਾਡੀ ਏਕਤਾ ਹੈ ਤੁਸੀਂ ਦੇਖ ਲਓ ਮੁਸਲਮ ਭਾਈਚਾਰੇ ਨਾਲ ਕੀ ਹੋ ਰਿਹਾ ਹੈ ਜਿੱਥੇ ਵੀ ਹੈ ਕਿਉਂਕਿ ਉਹ ਵੰਡੇ ਹੈ ਉਹਨਾਂ ਦੇ ਤੱਕੇ ਹੋ ਰਿਹਾ ਹੈ ਹੁਣ ਉਹਨਾਂ ਦਾ ਐਕਟ ਜਿਹੜਾ ਵੱਖਾ ਬੋਰਡ ਦਾ ਐਕਟ ਸੀ ਜਿਹੜਾ ਉਹਨਾਂ ਦਾ ਆਪਣਾ ਐਕਟ ਹੈ ਉਹ ਵੀ ਬਦਲ ਲੱਗੇ ਹੈ ਕਿਉਂਕਿ ਉਹਨਾਂ ਦੇ ਕੋਲੇ ਕੋਈ ਸਿਆਸੀ ਪਾਰਟੀ ਨਹੀਂ ਹੈ ਆਪਣੇ ਕੋਲ ਐਡੀ ਵੱਡਾ ਸਰਮਾਇਆ ਐਡੀ ਵੱਡੀ ਜਥੇਬੰਦੀ ਹੈ ਆਪਾਂ ਜੇ ਇੱਕ ਛੱਡੇ ਥੱਲੇ ਨਾ ਇਕੱਠੇ ਹੋਏ ਤੇ ਜਿਹੜਾ ਆਪਣਾ ਸਰਮਾਇਆ ਆਪਣੀਆਂ ਇੰਸਟੀਚੂਨ ਐ ਜੀ ਪੀ ਸੀ ਆ ਸਾਰੀਆਂ ਚੀਜ਼ਾਂ ਆਪਣੀਆਂ ਇਹਨਾਂ ਨੇ ਸਾਰਾ ਹੀ ਤਬਾਹ ਕਰ ਦੇਣਾ ਇਸ ਕਰਕੇ ਮੈਂ ਅੱਜ ਕਹਿਣਾ ਚਾਹਣਾ ਖੇਰਾ ਸਾਹਿਬ ਸਾਡੇ ਨਾਲ ਅੱਜ ਇੱਥੇ ਬੈਠੇ ਆ ਦੇਖੋ ਆ ਐਸਲੀ ਖਾਲਸਾ ਗਿਨੇ ਪ੍ਰਵਾਣੇ ਕੀਤੀ 35 ਸਾਲ ਚੂਣੀ ਕੀਤੀ ਯਾਰ ਤੁਸੀਂ ਇੱਕ ਘਰੇ ਹਫਤਾ ਰਹਿ ਕੇ ਦੇਖੋ ਕਮਰੇ ਚ ਚੀਕਾਂ ਨਿਕਲ ਜਾਂਦੀਆਂ ਕੌਮ ਨੂੰ ਖੜਨਾ ਚਾਹੀਦਾ ਐ ਇੰਨਾ ਵਰਗੇ ਇਨਸਾਨਾਂ ਨਾਲ ਉਹਨਾਂ ਵਰਗੇ ਨਹੀਂ ਜਿਹੜਾ ਇੱਕ ਘੰਟਾ ਹੀ ਨਹੀਂ ਜੇਲ ਜਾ ਸਕਦੇ ਜਿਹੜੇ ਸ਼ਹੀਦੀ ਦੀ ਕਰਨ ਤੋਂ ਬਜਾਏ ਬਗਾਏ ਉਹ ਆਪਣਾ ਮਕਸਦ ਹੀ ਬਦਲ ਦਿੰਦੇ ਆ ਕਿਤੇ ਕੁਛ ਕਹਿੰਦੇ ਐ ਤਾਕਤ ਵਾਸਤੇ ਕੋਈ ਹੋਰ ਬਣ ਜਾਂਦੇ ਐ ਅਕਾਲੀ ਦਲ ਮੈਂ ਤੁਹਾਨੂੰ ਅੱਜ ਪ੍ਰਧਾਨ ਕਹਿਣਾ ਚਾਹਣਾ ਐ ਅੱਜ ਜਦੋਂ ਤੱਕ ਤੁਸੀਂ ਮੈਨੂੰ ਸੇਵਾ ਦੋਗੇ ਮੇਰਾ ਇੱਕ ਵਚਨ ਤੁਹਾਡੇ ਨਾਲ ਐ ਮੈਂ ਕਿਸੇ ਕਿਸੇ ਕਾਰਨ ਜਾਂ ਕਿਸੇ ਕਰਕੇ ਮੈਂ ਸਿੱਖ ਪੰਥ ਦੀ ਪਿੱਠ ਨਹੀਂ ਲੱਗਣ ਦਊਗਾ